ਆਮ ਆਦਮੀ ਪਾਰਟੀ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਅੱਜ ਦਾ ਜਿਹੜਾ ਮਾਮਲਾ ਹੈ, ਪਿਛਲੇ ਕੁਝ ਸਮੇਂ ਤੋਂ ਚੱਲ ਰਿਹਾ ਹੈ। ਤੁਸੀਂ ਦੇਖਿਆ ਇਹਨਾਂ ਸਰਕਾਰੀ ਦਫ਼ਤਰਾਂ ਦੇ ਅੱਗੇ ਇੱਕ ਐਜੀਟੇਸ਼ਨ ਚੱਲੀ। ਇੱਕ ਬਜ਼ੁਰਗ ਕਿਸੇ ਮਾਮੂਲੀ ਝਗੜੇ ਦੇ ਦੌਰਾਨ ਦਮ ਤੋੜ ਗਿਆ ਸੀ, ਤਾਂ ਉੱਥੇ ਉਹਨੂੰ ਰੱਖ ਕੇ ਦਫ਼ਤਰਾਂ ਦੇ ਸਾਹਮਣੇ ਕਾਫੀ ਚਿਰ ਮੁਜ਼ਾਹਰੇ ਹੁੰਦੇ ਰਹੇ। ਉਹ ਇੱਕ ਧਿਰ ਦੇ ਸਿਰ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ, ਉਹਨਾਂ ਦੇ ਪੁੱਤਰ ਪਿਰਥੀ ਸਿੰਘ, ਉਹਨਾਂ ਦੇ ਸਿਰ ਲਾਉਣ ਦੀਆਂ, ਕਤਲ ਦਾ ਮੁਕੱਦਮਾ ਦਰਜ ਕਰਾਉਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਰਹੀਆਂ। ਤਾਂ ਉਹ ਪੁਲਿਸ ਵੱਲੋਂ ਇੰਨਾ ਦਬਾਅ ਪਾਇਆ ਗਿਆ ਸੁਖਜਿੰਦਰ ਸਿੰਘ, ਹਰਜਿੰਦਰ ਸਿੰਘ ਪੁੱਤਰ ਪਿਰਥੀ ਸਿੰਘ ਲਬਾਣਿਆਂ ਵਾਲੀ ਤੇ ਕਿ ਉਹਨਾਂ ਨੂੰ ਇੱਕ ਮਹੀਨਾ ਘਰੇ ਨਹੀਂ ਵੜਨ ਦਿੱਤਾ ਗਿਆ। ਜਦੋਂ ਘਰੇ ਨਹੀਂ ਵੜਨ ਦਿੱਤਾ ਗਿਆ, ਉਹਦੇ ਤੇ ਉਸ ਮਾਮਲੇ ਨੂੰ ਕਤਲ ਦੇ ਵਿੱਚ ਬਦਲਣ ਦੀਆਂ ਪੁਲਿਸ ਪ੍ਰਸ਼ਾਸਨ, ਵਿਰੋਧੀ ਧਿਰਾਂ ਰਲ ਕੇ ਸਾਜ਼ਿਸ਼ਾਂ ਰਚਦੀਆਂ ਰਹੀਆਂ। ਤਾਂ ਉਹਨਾਂ ਦੀ ਬਿਰਧ ਮਾਤਾ, ਜਿਹਦਾ ਹਾਰਟ ਦੇ ਮਰੀਜ਼ ਸੀ, ਸ਼ੂਗਰ ਦੇ ਮਰੀਜ਼ ਸੀ, ਉਹਨਾਂ ਦਾ ਪ੍ਰੋਪਰ ਚੈੱਕਅਪ ਚੱਲਦਾ ਸੀ, ਦਵਾਈ ਚੱਲਦੀ ਸੀ, ਤਾਂ ਪਰਿਵਾਰ ਘਰ ਦੇ ਵਿੱਚ ਨਾ ਹੋਣ ਕਰਕੇ ਉਸ ਮਾਤਾ ਦਾ ਪ੍ਰੋਪਰ ਚੈੱਕਅਪ ਨਹੀਂ ਕੀਤਾ ਜਾ ਸਕਿਆ, ਉਹਨਾਂ ਦਾ ਟਰੀਟਮੈਂਟ ਨਹੀਂ ਕੀਤਾ ਜਾ ਸਕਿਆ। ਉਹਨਾਂ ਦੇ ਮਨ ਦੇ ਉੱਤੇ ਇੱਕ ਠੇਸ ਪਹੁੰਚੀ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ, ਬੱਚਿਆਂ ਦੇ ਉੱਤੇ ਪਤਾ ਨਹੀਂ ਕਿੱਡਾ ਕੁ ਤਸ਼ੱਦਦ ਹੋਊਗਾ, ਵੀ ਕਿੱਡਾ ਕੁ ਉਹਨਾਂ ਦੇ ਉੱਤੇ ਮਤਲਬ ਇਹ ਵਿਰੋਧੀ ਲੋਕ ਕੀ ਜ਼ਬਰ ਕਰਨਗੇ। ਤਾਂ ਉਹ ਮਾਤਾ ਦਮ ਤੋੜ ਗਈ। ਉਹ ਦਸ ਤਰੀਕ ਤੋਂ ਲੈ ਕੇ ਡੈੱਡ ਬੋਡੀ ਜਿਹੜੀ ਮੋਰਚਰੀ ਦੇ ਵਿੱਚ ਪਈ ਹੈ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਸੀਂ ਦੱਸਣਾ ਚਾਹੁੰਦੇ, ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਆ ਕੇ ਮੁਜ਼ਾਹਰਾ ਲੈ ਕੇ ਆਏ ਹਾਂ, ਪੁਤਲਾ ਲੈ ਕੇ ਆਏ ਹਾਂ। ਅਸੀਂ ਕਮੇਟੀ ਤਾਇਨਾਤ ਕੀਤੀ ਗਈ ਹੈ ਇਸ ਮਾਮਲੇ ਦੇ ਵਿੱਚ, ਜਗਦੀਪ ਸਿੰਘ ਪਟਿਆਲਾ, ਮੈਂ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ। ਅਸੀਂ ਇਸ ਕਮੇਟੀ ਨੇ ਜਾਂਚ ਕੀਤੀ ਹੈ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਲੋਕਾਂ ਨੇ ਇਹ ਮਾਹੌਲ ਕ੍ਰੀਏਟ ਕੀਤਾ ਕਿ ਉਹ ਮਾਤਾ ਦਮ ਤੋੜ ਗਈ ਜਿਸ ਦੇ ਸਦਕਾ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ। ਵਰਨਾ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਤੈਅ ਹੋ ਚੁੱਕਿਆ ਹੈ। ਹਰੀਕੇ ਹੈੱਡਵਰਕਸ ਦੇ ਉੱਤੇ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਦਾ ਕਣਕ ਬਿਜਾਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕੈਂਪ ਚੱਲਦਾ, ਉੱਥੇ ਇੱਕ ਮੀਟਿੰਗ ਹੋ ਕੇ ਬਲਾਕ ਦੇ ਪੰਜਾਬ ਦੇ ਅੱਸੀ ਪ੍ਰਧਾਨ ਤੇ ਵੀਹ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਦੇ ਵਿੱਚ ਤੈਅ ਹੋ ਚੁੱਕਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਇੱਕ ਮੋਰਚਾ ਇਕੱਲੇ ਮੁਕਤਸਰ ਸਾਹਿਬ ਦਾ ਨਹੀਂ ਰਹਿ ਜਾਊਗਾ, ਇਹ ਮੋਰਚਾ ਪੂਰੇ ਪੰਜਾਬ ਦਾ ਬਣੂਗਾ। ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤੁਸੀਂ ਦੇਖੋਗੇ ਅੱਠ ਤੋਂ ਦਸ ਹਜ਼ਾਰ ਕਿਸਾਨਾਂ ਦਾ ਇਕੱਠ ਹੋਊਗਾ। ਜੇਕਰ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਨਾ ਦਿੱਤਾ ਤਾਂ ਇਸ ਸੜਕ ਦੇ ਉੱਤੇ ਮਾਤਾ ਦੀ ਡੈੱਡ ਬੋਡੀ ਰੱਖੀ ਜਾਊਗੀ, ਮੋਰਚਾ ਵੱਡਾ ਹੋਊਗਾ ਤੇ ਰੈਗੂਲਰ ਚਲਾਇਆ ਜਾਊਗਾ। ਇਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੈ। ਦੂਸਰਾ, ਡੀਐਸਪੀ ਪ੍ਰਦੀਪ ਸਿੰਘ ਹੈ, ਉਹਦਾ ਬਿਹੇਵ ਕਿਸਾਨ ਅੰਦੋਲਨਾਂ ਦੇ ਵਿੱਚ ਅਕਸਰ ਦੇਖਿਆ ਗਿਆ।
ਭਾਰਤਮਾਲਾ ਨਾਮ ਦਾ ਪ੍ਰੋਜੈਕਟ ਜਿਹਦਾ ਕਿਸਾਨਾਂ ਨੇ ਵਿਰੋਧ ਕੀਤਾ, ਉੱਥੇ ਵੀ ਉਹਦੀ ਬੋਲਬਾਣੀ, ਤੇ ਇਸ ਲੜਾਈ ਦੇ ਵਿੱਚ ਵੀ ਉਹ ਕਹਿੰਦਾ ਹੈ ਸੰਘਰਸ਼ੀਲ ਲੋਕਾਂ ਨੂੰ, ਜਥੇਬੰਦਕ ਲੋਕਾਂ ਨੂੰ ਕਿ ਬਹੁਤ ਜਥੇਬੰਦੀਆਂ ਵੇਖੀਆਂ ਮੈਂ, ਮੈਂ ਧੌਣ ਚੋਂ ਕਿੱਲਾ ਕੱਢਣਾ ਇਹਨਾਂ ਦਾ। ਤੇ ਹੁਣ ਅਸੀਂ ਉਹ ਡੀਐਸਪੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ, ਹੁਣ ਵਾਰੀ ਸਾਡੀ ਹੈ, ਹੁਣ ਦੇਖਾਂਗੇ ਧੌਣ ਚੋਂ ਕਿੱਲਾ ਤੂੰ ਕੱਢਦਾ ਸਾਡੇ ਕਿ ਅਸੀਂ ਤੇਰੇ ਕੱਢਦੇ ਹਾਂ। ਇਹ ਸਾਡੀ ਮੰਗ ਹੈ, ਉਸ ਡੀਐਸਪੀ ਦੇ ਉੱਤੇ ਤੁਰੰਤ ਜਲਦੀ ਤੋਂ ਜਲਦੀ ਕਾਰਵਾਈ ਹੋਵੇ।